ਸਸੇ ਜੀ ਮੇਰਾ ਨਾਲ ਗੁਰਮੀਤ ਸਿੰਘ ਆਵਾ ਮੈਂ 141 A ਨਿਊ ਗੋਟਾਤ ਮਾਰਾਮ ਗਲੀ ਨੰਬਰ 4 ਸੁਲਤਾਨ ਰੋਡ ਦਾ ਰਹਿਣ ਵਾਲਾ ਇੱਕ ਕਿਹੜੀ ਵੀਡੀਓ ਵਾਇਰਲ ਹੋ ਰਹੀ ਉਹ ਗੱਲ ਇਸ ਤਰ੍ਹਾਂ ਸੀ ਮੇਰਾ ਤੇ ਮੇਰੇ ਸਾਲੇ ਦਾ ਕੰਮ ਪਹਿਲਾਂ ਕੱਟਾ ਸੀ ਉਹਨੂੰ ਸ਼ੁਰੂ ਤੋਂ ਬੜੀ ਰਿੰਦੀ ਸੀ ਮੈਂ ਮੇਨੂੰ ਨਾਲ ਗਾਲ੍ਹਾਂ ਕੱਢਦੇ ਰਹੇ ਕਮਾਚ ਤੇ ਮੈਂ ਆਹ ਪਾ ਮੈਂ ਆਪਣਾ ਕੰਮ ਵੱਖਰਾ ਕਰ ਲਗਾ ਤੂੰ ਆਪਣਾ ਕਰ ਵੱਖਰਾ ਤੇ ਮੈਂ ਆਪਣਾ ਵੱਖਰਾ ਕਰ ਲਿਆ ਉਹਨੇ ਵੱਖਰਾ ਕਰ ਲਿਆ ਮੈਂ ਕੁਝ ਜਾਈ ਤਰੱਕੀ ਕਰਨਾ ਪਿਆ ਪਹਿਲਾਂ ਮੈਂ ਸਾਈਕਲਾਂ ਤੇ ਆ ਫਿਰ ਮੈਂ ਸਕੂਟਰਾਂ ਤੇ ਆਇਆ ਇਰਮਨਕਾਰਾਂ ਤੇ ਆ ਗਿਆ ਹਨਾ ਕੰਮ ਗੈਸ ਜਿਹੜਾ ਕੈਟਿੰਗ ਦਾ ਪੰਜਾਬੀ ਢਾਬੇ ਦਾ ਦੋਨਾਂ ਦਾ ਹਨਾ ਤੇ ਆਪਾਂ ਵੱਖ-ਵੱਖ ਕਰ ਲਿਆ ਠੀਕ ਆ ਤੇ ਇਹ ਨਾ ਮੇਰੇ ਤੋਂ ਨਾ ਰੰਦੀਸ਼ ਬੜੀ ਰੱਖ ਜਾਈ ਕਿ ਇਹ ਨਾ ਕੰਮ ਇਹਨੇ ਵੱਖਰਾ ਕਿਉਂ ਕਰ ਲਿਆ ਸਾਰੀ ਉਮਰ ਆਡੇ ਥੱਲੇ ਲੱਗਣਾ ਚਾਹੀਦਾ ਸੀ ਲੋ ਤੇ ਉਸ ਉਧਾਰ ਦੇ ਨਾ ਜਿ ਤਰਾ ਆ ਉਹਨਾਂ ਨੂੰ ਪਤਾ ਵਾ ਦਿੱਲੀ ਰੋਜ਼ ਜਿੰਮ ਜਾਣਾ ਹਨਾ ਤੇ ਮੈਂ ਉਸੇ ਸਾਰਟਿਨਾ 8 ਵਜੇ ਦੇ ਆਸਪਾਸ ਜਿੰਮ ਗਿਆ ਤੇ ਮੇਰੇ ਸਾਲੇ ਦੇ ਮੁੰਡੇ ਤੇ ਨਾਲ ਲਿਆ ਸੀ 10-12 ਜਾਨੀ ਅਣਪਛਾਤੇ ਸੀ ਹਨਾ ਤੇ ਇਹਨਾਂ ਨੇ ਮੈਂ ਜੋ ਗੱਡੀ ਚੋਂ ਨਿਕਲਿਆ ਤੇ ਇਹਨਾਂ ਨੇ ਫੁੱਟਰੇਸ ਤੇ ਹੀ ਮੈਨੂੰ ਕੁੱਟਣਾ ਸ਼ੁਰੂ ਕਰਤਾ بیسਬਾਲ ਦੇ ਨਾਲ ਚੰਗੀ ਤਰ੍ਹਾਂ ਕੁੱਟਿਆ ਤੇ ਸੋਟੀ ਵੀ ਇੱਕ ਟੁੱਟ ਗਈ ਮੈਨੂੰ ਮਾਰ-ਮਾਰ ਕੇ ਉਹ ਸ਼ਾਇਦ ਤੁਹਾਨੂੰ ਵੀਡੀਓ 'ਚ ਪਤਾ ਲੱਗ ਜੇ ਸੋਟੀ ਟੁੱਟ ਗਈ ਆ ਨਾ ਇੰਨਾ ਕੁੱਟਿਆ ਕੁੱਟਿਆ ਤੇ ਉਸ ਤੋਂ ਬਾਅਦ ਮੈਂ ਗੱਲੇ 'ਚ ਚੈਨ ਵੀ ਗਈ ਸੀ ਉਸ ਟਾਈਮ ਨੂੰ ਪਤਾ ਨਹੀਂ ਲੱਗਾ ਇਹ ਪਤਾ ਨਹੀਂ ਕਿਹੜੇ ਮੁੰਡੇ ਨੇ ਮੇਰੀ ਚੈਨ ਲਈ ਉਹ 40 ਗ੍ਰਾਮ ਦੇ ਆਸ-ਪਾਸ ਚੈਨ ਏਕਸਿਸ ਹੋਣੇ ਦੀ 골ਡ ਦੀ ਇਹ ਮੇਰੇ ਘਰ ਦੇ ਨੂੰ ਪਤਾ ਭਾਈ ਜੀ ਗੱਲ ਪਤਾ ਕੀ ਗੱਲ ਹੋਈ ਸੀ ਜਦੋਂ ਮੈਨੂੰ ਕੁੱਟਦੇ ਵੇ ਸੀ ਉਦੋਂ ਇੱਕ ਜਣ ਸਾਲੇ ਦਾ ਮੁੰਡਾ ਵਾ ਉਹ ਬਸ ਇਹੀ ਆਪਣੇ ਦੋਸਤਾਂ ਨੂੰ ਕਹਿਣ ਦਿਆ ਸੀ ਕਿ ਤੂੰ ਹੀ ਨਾ ਇਹਨੂੰ ਚੁੱਕੋ ਤੇ ਗੱਡੀ 'ਚ ਸੁੱਟਿਏ ਤੈਨੂੰ ਨਹਿਰ 'ਚ ਸੁੱਟਣਾ ਉਹ ਵੀਡੀਓ 'ਚ ਰਿਕਾਰਡ ਹੈ ਤੁਸੀਂ ਸਾਰੇ ਯਾਨੀ ਮੇਰੇ ਵੀਰ ਵੇਖ ਸਕਦੇ ਜੇ ਤੇ ਇੱਕ ਚਲੋ ਕੋਈ ਆਂਡ ਗਵਾਰ ਵਾਲੀ ਕੋਣ ਸੀ ਜਿਹੜਾ ਇੱਕ ਲੇਡੀ ਸੀ ਜਾਂ ਕੋਈ ਉਹਨਾਂ ਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਫਿਰ ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਇਹਨਾਂ ਆਪਾਂ ਨੂੰ ਨਹੀਂ ਚੁੱਕਿਆ ਜਾਣਾ ਆਪਾਂ ਨੂੰ ਨਹੀਂ ਲੈ ਕੇ ਜਾ ਸਕਦੇ ਇਹਨਾਂ ਨੇ ਮੈਨੂੰ ਗਾਲੀ-ਗਲੋਚ ਕੱਢ ਗਏ ਤੇ ਉਸ ਤੋਂ ਬਾਅਦ ਇਹ ਭੱਜਣ ਦੀ ਪੂਰੀ ਕੋਸ਼ਿਸ਼ ਕੀਤੀ ਪੂਰੀ ਤਿਆਰੀ ਚਾਹੀਦੀ ਪੂਰੀ ਤਿਆਰੀ 'ਚ ਭਾਜੀ 8-10 ਜਾਣੇ ਸੀ ਇਹਨਾਂ ਨੇ ਪੂਰੀ ਘਰ ਤੋਂ ਫਿਲਡਿੰਗ ਲਾਈ ਸੀ ਘਰੇ ਇੱਕ ਬੰਦਾ ਸੀ ਜਦ ਕੋਈ ਮਿਰਕ ਤੁਰ ਜੋ ਨਿਕਲਿਆ ਉਦੋਂ ਪਤਾ ਲੱਗ ਗਿਆ ਮੇਰਾ ਜਿਮ ਉਤੋਂ ਅੱਧਾ ਕਿਲੋਮੀਟਰ ਦੂਰ ਵਾ ਘਰ ਤੋਂ ਤੇ ਲੱਗਦਾ ਨਹੀਂ ਜੇ ਲੇਡੀਜ਼ ਨਾਲ ਚੌਂਕ ਮੈਂ ਕਹਿੰਦਾ ਇਹਨਾਂ ਨੇ ਭਾਈ ਜਾਨੋ ਮਾਰ ਲਈ ਤੇ ਮੈਨੂੰ ਲੱਤਾਂ ਬਹੁਤ ਬਣ ਕੇ ਤੇ ਇਹਨਾਂ ਨੇ ਨਿਆਰ ਸੁਤਣਾ ਸੀ ਇਹਨਾਂ ਦੀ ਪੂਰੀ ਹਾਂ ਪੂਰੀ ਸਰ ਕਿੰਨੇ ਵਾਰ ਕਰਕੇ ਜਦੋਂ ਮੈਨੂੰ ਕਹੀ ਜਾਂਦੇ ਮੈਨੂੰ ਚੁੱਕ ਕੇ ਲੱਤ ਛੋਟ ਛੋਟ ਨਾਲ ਹੀ ਲੋਕਾਂ ਨੇ ਬਚਾ ਲਿਆ ਹਨਾ ਇਹਦੀ ਗੱਡੀ ਦਾ ਨੰਬਰ ਹੈਗਾ ਜੇ ਪੀਬੀ 02 ਤੇ ਪੀਬੀ 02 ਅੱਗੇ ਮੈਨੂੰ ਪਤਾ ਨਹੀਂ ਹੈਗਾ ਜੀ 0 400 ਇਹਦਾ ਸਰ ਸ ਕੀ ਸਮਝਦੇ 0413 ਦੀ ਗੱਡੀ ਦਾ ਨੰਬਰ ਜੇ ਥਾਰ ਕਾਲੇ ਰੰਗ ਦੀ ਸੀ ਤੇ ਪੂਰੀ ਪਲੈਨਿੰਗ ਨਾ ਆਈ ਤੇ ਨਾ ਕੋਈ ਸ਼ਾਇਦ ਮੁੰਡਿਆਂ ਕੋ ਮੋਟਰਸਾਈਕਲ ਵੀ ਗਏ ਸੀ ਕਿੰਨੇ ਕੇ ਜਾਣੇ ਮੈਨੂੰ ਪਤਾ ਨਹੀਂ ਲੱਗਾ ਮੈਨੂੰ ਚਾਰੇ ਬੰਨੇ ਇੱਕ ਜਾਨੇ ਕੋਈ ਸ਼ਾਇਦ ਹਿਯਾਰ ਵੀ ਹੋ ਸਕਦਾ ਮੈਨੂੰ ਪਤਾ ਨਹੀਂ ਮਗਰ ਮੈਨੂੰ ਕੁੱਟਿਆ ਨਾ ਨੇ ਅਗੇ ਲੜਕੀ ਨਾ ਬਚਦੀ ਤੇ ਤਾਂ ਕੀ ਤੁਹਾਨੂੰ ਲੱਗਦਾ ਹੈ ਕਿ ਮੈਂ ਬਾਈਦਾ ਜਿੰਨੀ ਮੈਨੂੰ ਕੁੱਟ ਬਈ ਸਾਰੀ ਵੀਡੀਓ ਜੇ ਵੇਖੋ ਉਹ ਤੇ ਮੈਂ ਚਲੋ ਐਕਸਰਸਾਈਜ਼ ਕਰਦਾ ਹਾਂ ਤੇ ਬਚਾਅ ਹੋ ਗਿਆ ਮੇਰਾ ਕਹਿੰਦਾ ਸੱਟਾ ਮੇਰੇ ਮੀਆਂ ਲੱਗਿਆ ਮੇਰੇ ਮੇਰੇ ਬਾਹ ਵੀ ਤੋੜਤੀ ਆ ਮੇਰਾ ਬਲੱਡ ਨਿਕਲਣ ਦੇ ਆਏ ਤੇ ਅਏ ਤੇਕਰ ਬਲੱਡ ਨਿਕਲਣ ਦੇ ਆ ਨਾ ਮੈਂ ਕੰਪਲੀਟ ਉਖਾਈ ਆ ਤੇ ਮੋਈ ਜਨਾਂ ਕੋ ਬੰਦੀ ਬਈ ਕਾਰਵਾਈ ਬਣ ਜਿਹੜੇ ਜਿਹਨੇ ਮੈਨੂੰ ਕੁੱਟਿਆ ਵਾ ਤੇ ਬੰਦਾ ਪਿਆਰ ਨਾਲ ਵੀ ਗੱਲ ਕਰ ਸਕਦਾ ਉਹਨਾਂ ਨੇ ਪੂਰੀ ਕਾਰਵਾਈ ਕਰੀ ਤੇ ਇਹਨੇ ਕਿਨੇ ਬਨਾ ਮੈਨੂੰ ਚੋਕ ਕੇ ਲੈ ਕੇ ਚੱਲੇ ਹੋ ਸਕਦਾ ਉਹਨੂੰ ਨਹਿਰ ਤੇ ਛੋਟ ਦੇ ਦਿੰਦੇ ਆ ਨਾ ਆ ਆ ਵੇਖੋ ਆ ਭਾਜੀ ਇਹ ਵੀਡੀਓ ਵੇਖੋ ਭਾਜੀ ਮੈਨੂੰ ਕੁੱਟਦੇ ਸਾਰੀ ਵੀਡੀਓ ਵੇਖੋ ਬਣ ਕਿੰਨਾ ਕੁੱਟੇ ਨੇ ਲਗਾਤਾਰ 8-10 ਜਾਣੇ بیسਬਾਲ ਇੰਨੇ ਮਾਰਿਆ ਨਾ ਮੇਰਾ ਲੱਕ ਸਿੱਧਾ ਚੋਂਦਿਆ ਜੇ ਮੇਰੇ ਗੋਡਿਆਂ 'ਚ ਨਹੀਂ ਦਰਦ ਹੁੰਦੀ ਆ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਬਾਕੀ ਵੀਡੀਓ ਸਾਰੀ ਮੈਂ ਤੁਹਾਨੂੰ ਦੇਦਾਗਾ ਹੁਣੇ ਸਾਰੀ ਵੀਡੀਓ ਤੁਹਾਨੂੰ ਗਾਵਾਂਗਾ ਫੋਨ ਮੈਂ ਭਾਈ ਇਹ ਹੀ ਚਾਹਨਾ ਕਿ ਭਾਈ ਇਨਸਾਫ ਮਿਲੇ ਉਹਨੂੰ ਇਨਸਾਫ ਮਿਲੇ ਜਿਨ੍ਹਾਂ ਨੇ ਮੈਨੂੰ ਕੁੱਟਿਆ ਵਾ ਤੇ ਉਹਨਾਂ ਦੀ ਪੂਰੀ ਕਾਰਵਾਈ ਹੋਵੇ ਪੁਲਿਸ ਮੁਤਾਬਿਕ ਜਿੱਤਰਾ ਬਣਦੀ ਆ ਠੀਕ ਉਸੇ ਦਾਤ ਕਰੇ ਉਹ ਜਿ ਡਾਕੜਤਾ ਮੈਨੇ ਮੈਨੂੰ ਮੈਨੂੰ ਸ਼ਾਇਦ ਕੰਪਲੇਨ ਨਹੀਂ ਦਿੱਤੀ ਪੁਲਿਸ ਕੋ ਕੰਪਲੇਨ ਨਹੀਂ ਹੋਇਆ ਹੁੰਦਾ ਵਾ ਨੰਬਰ ਉਹ ਦਿੱਤਾ ਨਹੀਂ ਕਿਉਂਕਿ ਮੈਂ ਪਰੇਸ਼ਾਨੀ ਚ ਮੈਨੂੰ ਲੋਕੀ ਲੈ ਕੇ ਗਏ ਚੁੱਕੇ ਮੈਨੂੰ ਤੁਰਨ ਜੋਗੀ ਵਾ ਨਹੀਂ ਸੀਗੀ ਮੈਂ ਤੁਰ ਵੀ ਸਦਾ ਦੋ ਜਣ ਬੀ ਚੁੱਕੇ ਲੈ ਕੇ ਗਏ ਆ ਔਰ ਥਾਣੇ ਤੇ ਕੰਪਲੇਨਟ ਕੀਤੀ ਆ ਤੁਹਾਨੂੰ ਹੁਣ ਵੀ ਖਤਰਾ ਲੱਗ ਰਿਹਾ ਪਾਜੀ ਹੋ ਸਕਦਾ ਵਾ ਜੇ ਕੱਲ ਪੈ ਗਏ ਆ ਤੇ ਅੱਜ ਵੀ ਪੈ ਸਕਦੇ ਆ ਪਾਜੀ ਤੁਹਾਨੂੰ ਪਹਿਲੇ ਕੋਈ ਖੋਲੋਂ ਨਹੀਂ ਕਰਦੇ ਰਹੀਗੀ ਪਰੀ ਕੋਲਾ ਕੋਲਾ ਨਹੀਂ ਕੀਤੀਆਂ ਉਹ ਜੀ ਉਹ ਪਹਿਲੇ ਝਗੜਿਆ ਇਹ ਬਸ ਟਾਈਮ ਵੇਖਦੇ ਟਾਈਮ ਨਿਕਲ ਜੇ ਥੋੜਾ ਮੌਕੇ ਦੇ ਨਾ ਸੱਟਾਂ ਮਾਰੀਆਂ ਇਹਨਾਂ ਮੌਕੇ ਤੇ ਆ ਕੇ ਮੈਨੂੰ ਸੱਟਾਂ ਵੀ ਮਾਰੀਆਂ ਗਾਲ੍ਹਾਂ ਵੀ ਕੱਢੀਆਂ ਮੇਰੇ ਪਟਕਾ ਵੀ ਲਾਇਆ ਸਿਰ ਤੋਂ ਤੇ ਵੀ ਇਹਦੇ ਮੈਂ ਨੰਗੇ ਸਹਰਾ ਉੱਤੇ ਵੀਡੀਓ ਦੇ ਵਿੱਚ ਮੇਰੇ ਪਟਕਾ ਲਾ ਗਏ ਇਹਨਾਂ ਨੇ ਚਪੇੜਾ ਵੀ ਮਾਰੀਆਂ ਮੇਰੇ ਇੱਥੇ ਇੱਥੇ ਵੇਖੋ ਡੰਡੇ ਮਾਰੇ ਡੰਡੇ ਮਾਰੇ ਮੇਰੇ ਵਾਲ ਖਿੱਚ ਕੇ ਕਿੰਨੀ ਦਿਨ ਉਹ ਜਿਹੜੀ ਵੀਡੀਓ ਆਈ ਉਹ ਤੇ ਕਿਸੇ ਨੇ ਅਚਾਨਕ ਫੋਨ ਲੰਘਦੇ ਬਣਾਈ ਉਸ ਤੋਂ ਬਿਲਾਂ ਨੂੰ ਬੜਾ ਜਿਹੇ ਕੁੱਟਦੇ ਰਹੇ ਤੇ ਜੀ ਅੱਜ ਸਾਨੂੰ ਸਵੇਰੇ ਤਰਖਾਸ ਤੇ ਇੱਕ ਮਸੂਲ ਹੋਈ ਹੈ ਗੁਰਮੀਤ ਸਿੰਘ ਸੁਲਤਾਨਵਾਲਾ ਰੋਡ ਦਾ ਰਹਿਣ ਵਾਲਾ ਜਿਸ ਨੇ ਦੱਸਿਆ ਕਿ ਉਹ ਜਿਮ ਚੋਂ ਐਕਸਰਸਾਈਜ਼ ਕਰਕੇ ਬਾਹਰ ਆ ਰਿਹਾ ਸੀ ਇਹ ਸੁਲਤਾਨਵਾਲਾ ਰੋਡ ਤੇ ਹੀ ਉਸ ਦੇ ਰਿਸ਼ਤੇਦਾਰੀ ਵਿੱਚ ਉਸ ਦੇ ਵਾਈਫ ਦੇ ਭਰਾ ਤੇ ਉਸ ਦੇ ਜਿਹੜੇ ਬੇਟੇ ਸੀ ਉਹ 7-8 ਵਿਅਕਤੀਆਂ ਨੇ ਕਿਸੇ ਗੱਲ ਤੋਂ ਲੈ ਕੇ ਉਹਨਾਂ ਕੁੱਟਮਾਰ ਕੀਤੀ ਹੈ ਕੀ ਕਰਮ ਹੈ ਉਸ ਦੇ ਬਿਆਨ ਦਰਜ ਕਰਕੇ ਜੋ ਅਗਲੀ ਕਾਰਵਾਈ ਬਣਦੀ ਉਹ ਕੀਤੀ ਜਾ ਰਹੀ ਹੈ ਜੀ